ਹੈ, ਬਾਹਰੋਂ ਹੋਰ ਹੈ।
ਬਿਲਕੁਲ।
ਹੈ ਨਾ?
ਬਿਲਕੁਲ।
ਹਾਂਜੀ।
ਉਹੀ ਕਹਿੰਦੇ ਕਿ ਜਿਵੇਂ ਆਪਾਂ ਹੁਣ ਜੋ ਬੋਲਦੇ ਆ ਉਹੀ ਬਾਹਰ ਆਉਂਦਾ ਨਾ, ਜੋ ਸੋਚਦੇ ਆ ਤੇ ਉਹ ਦਿਸਦਾ ਹੁੰਦਾ ਕਿਤੇ।
ਦਿਸਦਾ ਹੁੰਦਾ, ਹਾਂਜੀ।
ਤੇ ਹੁਣ ਤੱਕ ਕੋਈ ਰਿਸ਼ਤੇਦਾਰ, ਕੋਈ ਪਰਿਵਾਰ ਏਦਾਂ ਇਕੱਠਾ ਚੱਲਣਾ, ਕਿਉਂਕਿ ਆਪਾਂ ਜੋ ਦਿਖਾਉਂਦੇ ਆ ਕਈ ਵਾਰੀ ਸੋਚਦੇ ਕੁਝ ਡਿਫਰੈਂਟ ਆ।
ਜੀ ਜੀ
ਸਾਹਮਣੇ ਵੀ ਇਨਸਾਨ ਜਿਹੜਾ ਜਿਹਨੂੰ ਆਪਾਂ ਨਹੀਂ ਵੀ ਕਈ ਵਾਰੀ ਪਸੰਦ ਕਰਦੇ, ਉਹਨਾਂ ਬਹੁਤ ਪਿਆਰ ਨਾਲ ਪੇਸ਼ ਆ ਜਾਂਦੇ ਆ, ਪਰ ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ।
ਇੱਕ ਨਾ ਇੰਗਲਿਸ਼ ਦਾ ਕੋਟ ਹੈ, ਬੜੇ ਸਾਲ ਪਹਿਲਾਂ ਮੈਂ ਪੜ੍ਹਿਆ ਸੀ ਕਿ ਅਗਰ ਅਸੀਂ ਆਪਣੀ ਆਤਮਾ ਦੀ ਸੈਲਫੀ ਲੈ ਸਕਦੇ ਹੁੰਦੇ ਤਾਂ ਪੱਕੀ ਗੱਲ ਹੈ ਕੋਈ ਵੀ ਉਹਨੂੰ ਪੋਸਟ ਨਾ ਕਰਦਾ, ਡੀਪੀ ਤੇ ਨਾ ਲਾਉਂਦਾ। ਡੀਪੀ ਤੇ ਲਾ ਦਿੰਦੇ ਆ, ਸੈਲਫੀਆਂ ਲੈ ਲੈ, ਫੋਟੋ ਪੋਸਟ ਕਰ ਦਿੰਦੇ ਆ। ਆਪਣੀ ਆਤਮਾ ਦੀ ਜਿਹੜੀ ਸੈਲਫੀ ਹੈ, ਉਹੀ ਗੁਰਬਾਣੀ ਦੀ ਤੁਕ ਹੈ ਕਿ ਗੱਲੀਂ ਅਸੀਂ ਚੰਗੇ ਆ, ਆਚਾਰੀ ਬੁਰੇ ਆ। ਜਦੋਂ ਬਿਹੇਵੀਅਰ ਸਾਡੇ ਤੇ ਆਉਂਦਾ ਹੈ ਤੇ ਅਸੀਂ 1 ਮਿੰਟ 'ਚ ਤਲਖੀ ਵੀ ਕਰ ਲੈਂਦੇ ਆ, 1 ਮਿੰਟ ਦੇ ਵਿੱਚ ਅਸੀਂ ਡਰਾਮੇਬਾਜ਼ ਹੋ ਜਾਂਦੇ ਆ। ਥੋੜਾ ਪਤਾ ਹੈ ਕਿ ਇੱਥੇ ਹੁਣ ਸੈਡ ਜਿਹਾ ਮੂੰਹ ਬਣਾਉਣਾ ਪੈਣਾ, ਸੋ ਬਣਾ ਲੈਂਦੇ ਆ। ਇਸੇ ਤਰ੍ਹਾਂ ਕਿਸੇ ਦੀ ਅਸੀਂ ਜਦੋਂ ਯਾਤਰਾ ਤੇ ਜਾਂ ਗੁਰੂ ਘਰ ਜਾਂਦੇ ਆ, ਅਸੀਂ ਐਦਾਂ ਹੋ ਜਾਂਦੇ, ਸਾਡੇ ਜਿੰਨਾ ਧਾਰਮਿਕ ਕੋਈ ਨਹੀਂ, ਬਸ ਇੱਥੇ ਹੀ ਦੁਨੀਆ। ਜਾਂ ਕਿਸੇ ਦੀ ਮਈਅਤ ਤੇ ਜਾਂਦੇ ਆ ਤਾਂ ਅਸੀਂ ਕਹਿੰਦੇ ਉਹ ਇੱਥੇ ਰੱਖਿਆ ਕੀ ਹੈ, ਸਾਰਿਆਂ ਨੇ ਜਾਣਾ। ਬਸ ਉਹ 5-10 ਮਿੰਟ ਹੈ ਨਾ, ਅਗਰ ਉਹ ਡਿਲੇ ਹੋ ਜਾਏ ਕੋਈ ਕੰਮ ਥੋੜਾ ਜਿਹਾ ਤਾਂ ਪਿੱਛੇ ਗੱਲਾਂ ਹੋਰ ਚੱਲ ਰਹੀਆਂ ਹੋਣੀਆਂ। ਸੋ ਮੇਰੇ ਮਾਮਾ ਜੀ ਕਹਿੰਦੇ ਹੁੰਦੇ ਕਿ ਜਿੱਦਾਂ ਇਨਸਾਨ ਨੂੰ ਹੀ ਸਿਰਫ ਕਹਿਣਾ ਪੈਂਦਾ ਹੈ। ਅੱਜ ਤਾਈਂ ਕਹਿੰਦੇ ਕਿਸੇ ਜਾਨਵਰ ਨੂੰ ਕਿਸੇ ਨੇ ਕਿਹਾ ਹੈ, ਤੂੰ ਕੁੱਤਾ ਹੈ, ਕੁੱਤਾ ਬਣ ਕੇ ਰਹਿ, ਤੂੰ ਸ਼ੇਰ ਹੈ, ਸ਼ੇਰ ਬਣ ਕੇ ਰਹਿ? ਉਹੀ ਗੱਲ ਆ ਗਈ ਫਿਰ ਕਥਾ ਵਾਲੀ ਕਿ ਸਿਰਫ ਇਨਸਾਨ ਨੂੰ ਕਿਹਾ ਜਾਂਦਾ ਬੰਦਾ ਬਣ। ਬੰਦਾ ਬੰਦਾ ਤੇ ਹੈਗਾ ਹੀ ਹੈ, ਪਰ ਇਹ ਦੇਖੋ ਕਿ ਇਹਦੀਆਂ ਹਰਕਤਾਂ ਕੈਸੀਆਂ ਹੈ ਕਿ ਇਨਸਾਨ ਹੀ ਇਨਸਾਨ ਨੂੰ ਕਹਿੰਦਾ ਬੰਦਾ ਬਣ, ਤੈਨੂੰ ਬੰਦਾ ਬਣਾ ਦੂੰ, ਹੈ ਨਾ? ਸੋ ਇਹ ਦੁਨੀਆਦਾਰੀ ਹੈ ਮਨਪ੍ਰੀਤ, ਇਹ ਇਦਾਂ ਹੀ ਚੱਲੀ ਜਾਣੀ ਹੈ। ਹੋਰ ਸੁਣਾਓ ਤੁਸੀਂ ਅੱਜ ਕੱਲ ਦੀ।
ਸਵੇਰੇ ਸਵੇਰੇ ਮੈਂ ਆਬਜ਼ਰਵਰ ਹਾਂ, ਵਿੱਚ ਵਿੱਚ ਨਾ ਚੀਜ਼ਾਂ ਦੇਖਣ ਲੱਗ ਪੈਂਦੀ ਧਿਆਨ ਨਾਲ। ਸਵੇਰੇ ਜਦ ਮੈਂ ਤਿਆਰ ਹੋ ਰਹੀ ਸੀ ਤਾਂ ਵਿੰਡੋ ਦੇ ਵਿੱਚੋਂ ਮੇਰਾ ਧਿਆਨ ਗਿਆ ਬਾਹਰ ਗਾਰਡਨ ਦੇ ਵਿੱਚ ਨਾ, ਤੇ ਹਵਾ ਚੱਲ ਰਹੀ ਹੈ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹਨਾ, ਤੇ ਆਪਾਂ ਕਈ ਵਾਰੀ ਐਨਵਾਇਰਮੈਂਟ ਦੀ ਗੱਲ ਕਰਦੇ, ਕਈ ਵਾਰੀ ਛੋਟੇ ਛੋਟੇ ਚੀਜ਼ਾਂ ਤੁਹਾਨੂੰ ਦਿਖਾ ਦਿੰਦੀਆਂ, ਕੁਝ ਸਿੱਖਣ ਨੂੰ ਮਿਲ ਜਾਂਦਾ ਉੱਥੇ ਤੋਂ ਹਨਾ। ਤਾਂ ਮੈਂ ਬਾਹਰ ਦੇਖ ਰਹੀ ਸੀ ਤੇ ਇੱਕ ਪਾਸੇ ਜਿਵੇਂ ਘਾਹ ਉੱਗਿਆ ਹੋਇਆ ਜਾਂ ਹੋਰ ਜਿਹੜੇ ਘਾਹ ਫੂਸ ਉੱਗਿਆ ਹੋਇਆ ਕਹਿ ਸਕਦੇ ਆ, ਉਹ ਥੋੜੇ ਘੱਟ ਹਵਾ ਦੇ ਨਾਲ ਹਿੱਲ ਰਹੇ ਸੀ, ਇੰਨਾ ਉਹਨਾਂ ਨੂੰ ਇਫੈਕਟ ਨਹੀਂ ਸੀ ਹੋ ਰਿਹਾ। ਪਰ ਕੱਲਾ ਇੱਕ ਹੀ ਪੱਤਾ ਸੀਗਾ ਜਿਹੜਾ ਬਹੁਤ ਜ਼ਿਆਦਾ ਮੂਵ ਕਰ ਰਿਹਾ ਸੀ। ਉਹ ਅਲੱਗ ਮੈਨੂੰ ਮਤਲਬ ਸਾਰੇ ਗਾਰਡਨ ਦੇ ਵਿੱਚੋਂ ਇੱਕ ਪੱਤਾ ਅਲੱਗ ਦਿਖ ਰਿਹਾ ਸੀ ਵੀ ਉਹ ਕੱਲਾ ਹੀ ਇੰਨਾ ਜ਼ਿਆਦਾ ਮੂਵ ਕਰ ਰਿਹਾ। ਤੇ ਫਿਰ ਮੈਂ ਉਹਦੇ ਤੋਂ ਦੇਖ ਕੇ ਸੋਚ ਰਹੀ ਸੀ ਵੀ ਐਨਵਾਇਰਮੈਂਟ ਸਾਰਿਆਂ ਦਾ ਇੱਕੋ ਜਿਹਾ ਆ, ਕਿਹਨੇ ਉਸ ਐਨਵਾਇਰਮੈਂਟ 'ਚ ਖੁਸ਼ ਰਹਿਣਾ ਜਾਂ ਆਪਣੇ ਆਪ ਨੂੰ ਮਸਤ ਰੱਖਣਾ ਹੈ ਨਾ, ਉਹ ਉਸ ਪੱਤੇ ਵਾਂਗੂ ਆ।
ਇਹਦਾ ਦੂਜਾ ਪਾਰਟ ਵੀ ਕਰ ਲੈਣੇ ਕਿਉਂਕਿ ਤੁਹਾਨੂੰ ਪਤਾ ਹੈ ਆਬਜ਼ਰਵ
ਹਰ ਇੱਕ ਦੀ ਆਪਣੀ ਵੱਖਰੀ
ਤੇ ਦੂਸਰੀ ਗੱਲ ਮੇਰਾ ਪੁਆਇੰਟ ਆਫ View ਅਲੱਗ ਹੀ ਚਲੇ ਜਾਂਦਾ ਹੈ। ਲੇਕਿਨ ਇਹਨੂੰ ਇਦਾਂ ਵੀ ਲੈ ਲੈਂਦੇ। ਹਾਂਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਕੋਈ ਇਹਦੇ 'ਚ ਸ਼ੱਕ ਨਹੀਂ ਕਿ ਤੁਸੀਂ ਕਿੰਨੇ ਸਟਰੋਂਗ, ਚੀਜ਼ਾਂ ਨੇ ਤੁਹਾਨੂੰ ਕਿੱਦਾਂ ਇਫੈਕਟ ਕਰਨਾ। ਕਈ ਕਿੱਚੜ ਦੇ ਵਿੱਚ ਕਮਲ ਖਿਲਿਆ ਹੋਇਆ ਹੈ। ਸਭ ਤੋਂ ਵੱਡੀ ਐਗਜ਼ਾਮਪਲ ਅੱਜ ਤਾਈਂ ਇਹੀ ਮਿਲੀ ਹੈ, ਹੈ ਨਾ? ਹੁਣ ਇੱਥੇ ਇਹ ਹੈ ਕਿ ਤੁਸੀਂ ਕਿੰਨਾ ਕੁ ਆਪਣੇ ਆਪ ਨੂੰ ਅਸਰ ਕਰਾਉਣਾ ਹੈ ਚੀਜ਼ਾਂ ਦਾ। ਲੇਕਿਨ ਦੂਸਰੀ ਗੱਲ ਇਹ ਵੀ ਹੈ ਮਨਪ੍ਰੀਤ, ਦੁਨੀਆਦਾਰੀ ਦੀ ਮੈਂ ਗੱਲ ਕਰ ਰਹੀ ਹਾਂ, ਪੱਤੇ ਦੀ ਐਗਜ਼ਾਮਪਲ ਲੈ ਲੈਂਦੇ ਆ ਕਿ ਉਹ ਅੰਦਰੋਂ ਕਿੰਨਾ ਕੁ ਫਰੇਜਾਈਲ ਹੈ, ਕਿੰਨਾ ਕੁ ਟੁੱਟਿਆ ਹੋਇਆ ਹੈ ਉਹ ਇਨਸਾਨ ਵੀ। ਇਹ ਪੱਤਾ ਕੱਲਾ ਹੀ ਹੈ, ਘਾਹ ਦਾ ਗਰੁੱਪ ਖੜਾ ਹੈ। ਹੈ ਨਾ? ਆਪਣਿਆਂ ਦਾ ਸਰਾਊਂਡਿੰਗ ਹੋਣਾ, ਨਾਲ ਹੋਣਾ ਬਹੁਤ ਵੱਡੀ ਤਾਕਤ ਹੈ, ਚਾਹੇ ਉਹ ਕੁਝ ਵੀ ਨਾ ਕਰਨ। ਕੋਈ ਇਨਸਾਨ ਇੰਨਾ ਹੀ ਕਹਿ ਦੇ ਨਾ, ਮੈਂ ਹੁਣ ਮੰਨ ਲਓ ਪਰੇਸ਼ਾਨ ਆ, ਤੁਸੀਂ ਇੰਨਾ ਹੀ ਕਹਿ ਦਿਓ, ਤੁਸੀਂ ਕਿਉਂ ਫਿਕਰ ਕਰਦੇ ਆ, ਮੈਂ ਤੁਹਾਡੇ ਨਾਲ ਆ। ਹਾਲਾਂਕਿ ਮੈਨੂੰ ਪਤਾ ਹੈ ਤੁਸੀਂ ਸ਼ਾਇਦ ਲੰਡਨ ਰਹਿ ਰਹੇ ਆ ਜਾਂ ਮੀਲਾਂ ਦੂਰ ਰਹਿ ਰਹੇ ਆ। ਮੈਨੂੰ ਇਹ ਪਤਾ ਹੈ ਕਿ ਜਦੋਂ ਮੈਂ ਪਰੇਸ਼ਾਨ ਹੋਈ ਜਾਂ ਜਦੋਂ ਵੀ ਕੋਈ ਸਲਾਹ ਮਸ਼ਵਰੇ ਦੀ ਜ਼ਰੂਰਤ ਹੋਈ, ਕੋਈ ਗੱਲ ਨਹੀਂ, ਮੈਂ ਮਨਪ੍ਰੀਤ ਨੂੰ ਫੋਨ ਕਰ ਲੈਣਾ। ਫੋਨ ਤੇ ਤੁਸੀਂ ਮੈਨੂੰ ਹੌਸਲਾ ਦੇ ਦੇਣਾ। ਹਾਲਾਂਕਿ ਪਤਾ ਵੀ ਹੁੰਦਾ ਕਈ ਇਨਸਾਨਾਂ ਨੂੰ ਅਸੀਂ ਨਹੀਂ ਮਿਲਦੇ ਜਾਂ ਨਹੀਂ ਮਿਲੇ ਹੁੰਦੇ ਕਈ ਟਾਈਮ ਤੋਂ ਦੋਸਤ। ਸੋ ਪੱਤੇ ਦੀ ਇਹ ਵੀ ਗੱਲ ਹੈ ਕਿ ਹਰ ਇੱਕ ਇਨਸਾਨ ਨੂੰ ਵੈਸੇ ਪਰਮਾਤਮਾ ਨੇ ਇੱਕ ਅਲੱਗ-ਅਲੱਗ ਚੀਜ਼ ਪਾਈ। ਕਈ ਇਨਸਾਨ ਨਾ ਬਹੁਤ ਦਲੇਰ ਹੁੰਦੇ ਨੇ ਮਨਪ੍ਰੀਤ। ਕਈ ਇਨਸਾਨ ਬਹੁਤ ਜ਼ਿਆਦਾ ਕਮਜ਼ੋਰ ਹੁੰਦੇ ਨੇ ਦਿਲ ਤੋਂ, ਇਮੋਸ਼ਨਲ ਹੁੰਦੇ ਨੇ, ਹੈ ਨਾ, ਉਹ ਡੋਲ ਜਾਂਦੇ ਨੇ ਛੇਤੀ, ਜਾਂ ਫਿਰ ਉਹਨਾਂ ਦਾ ਪਾਸਟ ਕੁਝ ਐਸਾ ਹੁੰਦਾ ਹੈ ਕਿ ਉਹ ਤੁਹਾਨੂੰ ਡਰਾ ਜਾਂਦਾ ਹੈ। ਖੁਸ਼ੀ ਲੈਣ ਤੋਂ ਵੀ ਇਨਸਾਨ ਡਰਦਾ ਹੈ ਕਿ ਕਨੈਕਟੀਵਿਟੀ ਕਰ ਲੈਂਦਾ, ਉਦੋਂ ਮੈਂ ਕਿੰਨਾ ਖੁਸ਼ ਸੀ, ਮੇਰੇ ਨਾਲ ਕੀ ਹੋਇਆ, ਕਿਤੇ ਫੇਰ ਨਾ ਇਦਾਂ ਹੋ ਜਾਏ। ਸੋ ਪਰ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਹਿੰਦੇ ਆ ਕਿ ਹਸਾਓ, ਹਸਾਉਂਦੇ ਰਹੋ, ਖੁਸ਼ ਰਹੋ, ਕਿ ਕਿਸੇ ਦੀ ਤਕਲੀਫ ਦੀ ਵਜ੍ਹਾ ਨਾ ਬਣੋ। ਇਹੀ ਪਾਰਟ ਹੈ ਜ਼ਿੰਦਗੀ ਦਾ। ਪਰ ਦੁਨੀਆ ਹੋਰ ਦੀ ਹੋਰ ਹੈ। ਚਲੋ, ਇਹ ਵੀ ਰੰਗ ਪਰਮਾਤਮਾ ਨੇ ਪਾਏ ਨੇ, ਕਿਉਂਕਿ ਅਗਰ ਦੁਨੀਆ ਇੰਨੀ ਇਸ ਤਰ੍ਹਾਂ ਦੀ ਨਾ ਹੁੰਦੀ, ਜਿਸ ਤਰ੍ਹਾਂ ਮਲਟੀ ਕਲਚਰ ਹੈ, ਮਲਟੀ ਮੈਂਟਲ ਸਟੇਟ ਦੀ ਨਾ ਹੁੰਦੀ, ਡਿਫਰੈਂਟ ਮੈਂਟਲ ਸਟੇਟ ਦੀ, ਤਾਂ ਫਿਰ ਰਸ ਵੀ ਕੀ ਸੀ?
ਹਾਂਜੀ, ਇੱਕੋ ਚੀਜ਼, ਸਾਰਾ ਇੱਕੋ ਜਿਹਾ ਹੀ ਹੁੰਦਾ।
ਇੱਕੋ ਜਿਹਾ ਹੁੰਦਾ।
ਰੋਜ਼ ਆਪਾਂ ਹੁਣ ਇੱਕੋ ਚੀਜ਼ ਤਾਂ ਨਹੀਂ ਖਾ ਸਕਦੇ।
ਨਹੀਂ ਖਾ ਸਕਦੇ, ਨਮਕੀਨ ਵੀ ਖਾਣਾ ਪੈਂਦਾ, ਮਿੱਠਾ ਵੀ ਖਾਣਾ ਪੈਂਦਾ। ਇੱਕ ਚੀਜ਼ ਹੈ, ਦੁੱਖ ਸੁੱਖ ਦੋਵੇਂ ਕੱਪੜੇ ਪਹਿਰੇ ਜਾਏ ਮਨੁੱਖ, ਹੈ ਨਾ? ਅਗਰ ਅਸੀਂ ਸੁੱਖ ਦੇ ਵਿੱਚ ਹੀ ਰਵਾਂਗੇ, ਉਹ ਫਿਰ ਇੱਕੋ ਹੀ ਕੱਪੜਾ ਰੋਜ਼ ਪਾਈ ਜਾਵਾਂਗੇ ਤੇ ਇਹਨੇ ਗੰਦਾ ਵੀ ਹੋਣਾ, ਫਟਣਾ ਵੀ ਹੈ ਨਾ। ਸੋ ਚੇਂਜ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਜੀ।
ਜ਼ਿੰਦਗੀ ਬਸ ਇਸੇ ਚੀਜ਼ ਤੇ ਚੱਲਦੀ ਹੈ। ਬਸ ਗੱਲ ਇਹ ਹੈ ਕਿ ਆਪਣੇ ਆਪ ਨੂੰ, ਆਪਣੇ ਆਪ ਦਾ ਥੋੜਾ ਜਿਹਾ ਧਿਆਨ ਪੋਜ਼ਿਟਿਵ ਰੱਖੋ।
ਰੱਖੋ।
ਤਾਂ ਫਿਰ ਤੁਹਾਨੂੰ ਆਸੇ ਪਾਸੇ ਥੋੜਾ ਜਿਹਾ ਪੋਜ਼ਿਟਿਵ ਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਇੱਕ ਦੋਸਤ ਜ਼ਰੂਰ ਹੋਣਾ ਚਾਹੀਦਾ।
ਪੋਜ਼ਿਟਿਵਿਟੀ। ਬਹੁਤ ਜ਼ਰੂਰੀ ਹੈ ਮਨਪ੍ਰੀਤ।
ਜਿੱਥੇ ਕੋਈ ਜਿਹੜੀ ਆ ਕਿ ਜੱਜਮੈਂਟ ਨਾ ਹੋਵੇ, ਤੁਸੀਂ ਕੋਈ ਵੀ ਗੱਲ ਜਿਹੜੀ ਆ ਉੱਥੇ ਜਾ ਕੇ ਕਰ ਸਕਦੇ ਆ, ਤੁਹਾਨੂੰ ਇਦਾਂ ਲੱਗੇ ਜੇ ਮੈਂ ਇਦਾਂ ਕਿਹਾ ਤੇ ਉਹ ਕੀ ਸੋਚੂ, ਉਹ ਚੀਜ਼ ਨਹੀਂ ਵਿੱਚ ਹੋਣੀ ਚਾਹੀਦੀ।
ਮਨਪ੍ਰੀਤ, ਕਿਉਂਕਿ ਵੈਸੇ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਰਿਸ਼ਤਿਆਂ ਦੇ ਵਿੱਚ ਸੋਚ ਕੇ ਬੋਲਣਾ ਪਵੇ,
ਬਿਲਕੁਲ, ਉਹ ਕੋਈ ਉਹਦਾ ਫਾਇਦਾ ਨਹੀਂ, ਦੁਨਿਆਵੀ ਹੈ।
ਉਹ ਰਿਸ਼ਤੇ ਹੀ ਨਹੀਂ ਉਹ ਹੈ ਹੀ ਨਹੀਂ ਰਿਸ਼ਤੇ ਕਿ ਮੈਨੂੰ ਸੋਚ ਕੇ ਬੋਲਣਾ ਪਿਆ। ਐਂਡ ਇਹ ਜ਼ਰੂਰੀ ਵੀ ਨਹੀਂ ਹੈ ਕਿ 100% ਲੋਕ ਕਹਿੰਦੇ ਨੇ ਇਦਾਂ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਇਹ ਜ਼ਰੂਰੀ ਵੀ ਨਹੀਂ ਹੈ ਕਿ ਤੁਹਾਡਾ ਦੋਸਤ ਜਿਹੜਾ ਹੈ ਉਹ ਤੁਹਾਡੇ ਮੁਤਾਬਕ ਹੀ ਜਵਾਬ ਦੇਵੇ। ਬਈ ਮੈਂ ਇਹ ਗੱਲ ਕਹਿ ਦਿੱਤੀ ਹੈ, ਮੈਨੂੰ ਇਦਾਂ ਲੱਗਦੀ ਹੈ, ਤੇ ਤੁਸੀਂ ਕਹੋ ਹਾਂਜੀ ਹਾਂਜੀ ਇਦਾਂ ਹੀ ਹੁੰਦਾ। ਤੁਸੀਂ ਬਲਕਿ ਮੈਨੂੰ ਕਹੋ ਨਹੀਂ, ਅਗਰ ਤੁਸੀਂ ਇਹ ਕੀਤਾ ਤਾਂ ਤੁਹਾਡਾ ਇਹ ਨੁਕਸਾਨ ਹੋ ਸਕਦਾ ਹੈ, ਜਾਂ ਇਹ ਗੱਲ ਇਦਾਂ ਨਹੀਂ ਵੀ ਨਹੀਂ ਹੁੰਦੀ। ਹੈ ਨਾ? ਦੋਸਤੀ ਇਹ ਬਹੁਤ ਵੱਡੀ ਚੀਜ਼ ਹੈ। ਅਸੀਂ ਕੀ ਕਰਦੇ ਇਨਸਾਨ, ਕਿਸੇ ਦੇ ਨਾਲ ਗੱਲ ਕਰਦੇ ਵੀ ਆ ਨਾ ਜਦੋਂ, ਤੇ ਅਗਰ ਮੈਂ ਤੁਹਾਨੂੰ ਕੋਈ ਗੱਲ ਦੱਸੀ ਹੈ, ਮਨਪ੍ਰੀਤ ਏਦਾਂ ਆ, ਤੇ ਤੁਸੀਂ ਅੱਗਿਓਂ ਮੈਨੂੰ ਉਲਟ ਗੱਲ ਕਹਿ ਦਿੱਤੀ, ਉਲਟ ਇਨ ਦਾ ਸੈਂਸ ਮੇਰੇ ਖਿਆਲ ਦੇ ਮੁਤਾਬਕ ਨਹੀਂ ਕਹੀ, ਮੈਂ ਇਸੇ ਗੱਲ ਤੇ ਕਹੀ ਜਾਣਾ, ਉਹਨੂੰ ਏਦਾਂ ਕਹਿਣਾ ਚਾਹੀਦਾ ਸੀ। ਮੈਂ ਆਪਣੇ ਲਫ਼ਜ਼ ਵੀ ਤੁਹਾਡੇ ਮੂੰਹ 'ਚ ਰੱਖਣੇ।
ਜੀ।
ਏਦਾਂ ਨਹੀਂ ਹੁੰਦਾ। ਆਪਣੇ ਸ਼ਬਦ, ਆਪਣੇ ਲਫ਼ਜ਼, ਆਪਣੀ ਸੋਚ ਤੁਸੀਂ ਉਹਦੇ ਮੂੰਹ 'ਚ ਰੱਖ ਰਹੇ ਆ ਕਿ ਤੂੰ ਉਹੀ ਬੋਲ ਜੋ ਮੈਂ ਸੁਣਨਾ ਚਾਹੁੰਦਾ। ਏਦਾਂ ਨਹੀਂ ਹੁੰਦਾ। ਤੇ ਕਹਿੰਦੇ ਚੰਗਾ ਦੋਸਤ ਉਹੀ ਹੈ ਜਿਹੜਾ ਕਿ ਤੁਹਾਨੂੰ ਤੁਹਾਡੀਆਂ ਗਲਤੀਆਂ ਵੀ ਦੱਸੇ, ਤੁਹਾਨੂੰ ਸਮਝਾਏ ਵੀ। ਬਹੁਤ ਥੋੜ੍ਹੇ ਲੋਕ ਨੇ ਮਨਪ੍ਰੀਤ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਏਦਾਂ ਦੇ ਦੋਸਤ ਮਿਲਦੇ ਨੇ ਕਿ ਕੋਈ ਹੈ ਜ਼ਿੰਦਗੀ। ਫਿਰ ਬਹੁਤੀ ਭੀੜ ਦੀ ਲੋੜ ਨਹੀਂ। ਫਿਰ ਤੁਸੀਂ ਇੱਕ ਥਾਂ ਕਰ ਲਓ, ਬਸ ਬਹੁਤ ਵਧੀਆ ਹੈ। ਦੋਸਤੀ ਇੱਕ ਵੱਡਾ ਜਿਹੜਾ ਹੈ।
ਜੀ, ਬਿਲਕੁਲ। ਜ਼ਿੰਮੇਵਾਰੀ ਵੀ ਆ ਇਹ ਬਹੁਤ, ਜੇ ਸਹੀ ਮਾਇਨੇ ਚ ਹੋਵੇ ਨਾ, ਬਹੁਤ ਵੱਡੀ ਜ਼ਿੰਮੇਵਾਰੀ ਆ ਦੋਸਤੀ।
ਹਾਂਜੀ, ਬਿਲਕੁਲ।
ਸੋ ਉਹ ਚੀਜ਼ ਨੂੰ ਵੀ ਸਮਝਣਾ ਚਾਹੀਦਾ, ਜਿੱਥੇ ਇੱਕ ਪਾਸੇ ਦੂਸਰਾ ਬੰਦਾ ਟਰਸਟ ਕਰ ਰਿਹਾ, ਪਰ ਉਹਦੇ ਨਾਲ ਨਾਲ ਦੂਸਰਾ ਇਨਸਾਨ ਜਿਹੜਾ ਹੈਗਾ ਤੇ ਕਿ ਮਿਊਚੁਅਲ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਹੋਵੇ, ਫੇਰ ਆ,
ਹਾਂਜੀ। ਐਂਡ ਦੋਸਤੀ ਮਨਪ੍ਰੀਤ ਇਹ ਐਸੀ ਚੀਜ਼ ਹੈ ਕਿ ਭਾਵੇਂ ਹਜ਼ਾਰ ਲੋਕ ਹੋਣ, ਤੁਸੀਂ ਥੋੜ੍ਹਾ, ਹੁਣ ਅਸੀਂ ਕੰਮ ਤੇ ਆ ਜਾਂ ਕਿਤੇ ਵੀ ਪੜ੍ਹਦੇ ਵੀ ਹੁੰਦੇ ਸੀ, ਥੋੜ੍ਹਾ ਇਹ ਕਿ ਓਕੇ, ਇਹ ਤੁਹਾਨੂੰ ਦੇ ਦਿੱਤਾ ਜਾਂ ਇਹ ਨਹੀਂ, ਤੁਹਾਨੂੰ ਭਾਵੇਂ 20 ਲੋਕ ਦਿਨ ਚ ਮਿਲਣ, ਤੁਹਾਡੇ ਅੰਦਰੋਂ ਹੀ ਜਦੋਂ ਕਨੈਕਸ਼ਨ ਨਹੀਂ ਹੋਇਆ, ਦੋਸਤੀ ਦਾ ਕਨੈਕਸ਼ਨ ਵੈਸੇ ਕੈਸਾ ਹੈ?
ਜੀ। ਬਿਲਕੁਲ। ਜੀ। ਹੋਣਾ
ਆਪਣੇ ਆਪ ਹੁੰਦਾ ਹੈ ਕਿ ਬਈ ਹੁਣ ਅਸੀਂ ਵੀ ਮਿਲਦੇ ਹਾਂ ਲੋਕਾਂ ਨੂੰ, ਬਈ ਨਹੀਂ ਨਹੀਂ ਠੀਕ ਹੈ, ਹਾਂਜੀ, ਹੈਲੋ ਹਾਈ ਸਾਰਿਆਂ ਦੇ ਨਾਲ, ਕੋਈ ਦੁਸ਼ਮਣ ਵੀ ਨਹੀਂ, ਪਰ ਇੱਕ ਇਨਸਾਨ ਦੇ ਨਾਲ ਅਸੀਂ ਕਨੈਕਟ ਹੁੰਦੇ ਹਾਂ।
ਜੀ। ਜੀ।
ਐਂਡ ਕਦੇ ਕਦੇ ਇਹ ਵੀ ਹੁੰਦਾ ਮਨਪ੍ਰੀਤ ਕਿ ਮੈਂ ਕਨੈਕਟ ਹੋ ਰਹੀ ਹਾਂ, ਦੂਸਰਾ ਇਨਸਾਨ ਨਹੀਂ ਹੋ ਰਿਹਾ, ਮੈਨੂੰ ਫੀਲ ਹੋ ਰਿਹਾ।
ਹਾਂਜੀ, ਉਹ ਪਤਾ ਲੱਗ ਜਾਂਦਾ।
ਤੁਸੀਂ ਨੋਟ ਕੀਤਾ ਹੋਣਾ, ਬਹੁਤ ਸਾਰੇ ਸਾਡੀ ਜ਼ਿੰਦਗੀ 'ਚ ਇਦਾਂ ਦੇ ਪੜਾਅ ਵੀ ਆਏ ਕਿ ਅਸੀਂ ਚਾਹਿਆ ਕਿ ਉਹ ਥੋੜ੍ਹਾ ਜਿਹਾ ਵਧਾਈਏ ਦੋਸਤੀ ਦਾ ਹੱਥ, ਪਰ ਅਗਲਿਆਂ ਨੇ ਠੰਡਾ ਜਿਹਾ ਰਿਸਪੌਂਸ ਦਿੱਤਾ ਤੇ ਫਿਰ ਬੰਦਾ ਥੋੜ੍ਹਾ ਜਿਹਾ ਕਹਿੰਦਾ ਹੈ, ਸਮਝ ਜਾਂਦਾ ਕਿ ਪਿੱਛੇ ਹਟ ਗਿਆ। ਤੇ ਇਹ ਜਿਹੜੀ ਜਦੋਂ ਦੋਸਤ ਦੋ ਮਿਲਦੇ ਆ, ਉਹ ਫਿਰ ਆਟੋਮੈਟਿਕ ਹੋ ਜਾਂਦਾ, ਇਧਰੋਂ ਵੀ ਉਧਰੋਂ ਵੀ, ਹੈ ਨਾ? ਤੇ ਇਦਾਂ ਹੁੰਦਾ ਹੈ।
ਉਹ ਤੁਹਾਨੂੰ ਵਾਈਬ੍ਰੇਸ਼ਨ ਜਿਹੜੀ ਉਹਨਾਂ ਦੀ ਹੋ ਜਾਂਦੀ ਹੈ।
ਵਾਈਬ੍ਰੇਸ਼ਨ, ਹਾਂਜੀ, ਬਹੁਤ ਜ਼ਰੂਰੀ ਫੀਲ ਹੋ ਜਾਂਦੀ ਤੁਹਾਡੇ ਟੇਸਟ। ਕੁਦਰਤੀ ਕਹਿੰਦੇ, ਆਵਾ ਮੰਡਲ ਕਹਿੰਦੇ ਆ ਜਿਹੜਾ ਸਾਡਾ ਮੈਂਟਲ ਕੈਮਿਸਟਰੀ ਹੈ ਪਿੱਛੇ। ਬੜੇ ਗੁਰੂ ਸਾਹਿਬਾਨ ਜਾਂ ਬੜੇ ਧਰਮਾਤਮਾ ਜਿਹੜੇ ਰੂਹਾਂ ਹੋਈਆਂ ਨੇ ਵੱਡੀਆਂ, ਆਮ ਕਰਕੇ ਫੋਟੋ 'ਚ ਨਹੀਂ ਉਹ ਦਿਖਾਇਆ ਜਾਂਦਾ ਪਿੱਛੇ, ਔਰਾ ਦਿਖਾਇਆ ਜਾਂਦਾ ਉਹ ਵਾਲਾ। ਸੋ ਇਹ ਮੈਂਟਲ ਕੈਮਿਸਟਰੀ ਹਰ ਇਨਸਾਨ ਦੇ ਅੰਦਰ ਹੈ, ਜਿਹੜੀ ਕਿ ਤੁਹਾਡੀ ਜਦੋਂ ਮਿਲ ਗਈ, ਫਿਰ ਕਨੈਕਸ਼ਨ ਹੋ ਗਿਆ। ਅਗਰ ਮੈਂਟਲ ਕੈਮਿਸਟਰੀ ਨਹੀਂ ਮਿਲੀ, ਤੁਹਾਡੀ ਸੋਚ ਨਹੀਂ ਮਿਲੀ। ਅਸੀਂ ਨਾਰਮਲੀ ਇਹ ਹੈ ਕਿ ਸਾਰਿਆਂ ਦੇ ਨਾਲ, ਕਈ ਇਨਸਾਨਾਂ ਦੇ ਨਾਲ ਅਸੀਂ ਬੈਠਦੇ ਹਾਂ, ਗੱਲ ਕਰਕੇ ਅਸੀਂ ਬੋਰ ਹੋਣਾ ਸ਼ੁਰੂ ਹੋ ਜਾਂਦੇ ਹਾਂ ਕਿ ਜਾਂ ਅਸੀਂ ਗੈਪ ਪਾ ਕੇ ਮਿਲਣਾ ਚਾਹੁੰਦੇ ਹਾਂ ਕਿ ਗੱਲ ਵੀ ਕੀ ਕਰੀਏ, ਆਮ ਹੀ ਲਫ਼ਜ਼ ਹੈ ਨਾ।
ਜੀ।
ਉਹਨਾਂ ਨਾਲ ਹਾਂਜੀ ਮਿਲੇ ਸੀ, ਗੱਲ ਵੀ ਕੀ ਕਰਨੀ ਸੀ। ਪਰ ਜਿਹੜੇ ਦੋਸਤ ਨੇ, ਜਿਨ੍ਹਾਂ ਦੇ ਨਾਲ ਕਨੈਕਸ਼ਨ ਹੈ, ਸਾਨੂੰ ਪਤਾ ਨਹੀਂ ਚੱਲਦਾ ਰਾਤੀ 11 ਵੱਜ ਗਏ, ਚਲੋ।
ਹੁਣ ਜਾਣਾ ਚਾਹੀਦਾ ਹੈ, ਦਿਲ ਤੇ ਨਹੀਂ ਕਰਦਾ, ਪਰ ਚਲੋ ਜਾਣਾ ਚਾਹੀਦਾ, ਹੁਣ ਜਾਣਾ, ਸਵੇਰੇ ਕੰਮ ਤੇ ਵੀ ਜਾਣਾ। ਸੋ ਦੋਸਤੀ ਇਹ ਹੈ।
ਬਿਲਕੁਲ।
ਐਂਡ thank you Manpreet.
ਕਾਹਦੇ ਲਈ?
ਤੁਸੀਂ ਮੇਰੇ ਟੀਚਰ ਹੋ, ਪਰ ਕਹਿੰਦੇ ਉਹ ਸਰਤਾਜ ਹੋਰੀਂ ਗਾ ਗਏ ਨਾ ਕਿ ਇਸ਼ਕ ਹੁੰਦਾ ਹੀਰਿਆਂ ਦੇ ਵਰਗਾ, ਜੱਗ ਤੋਂ ਲੁਕਾਈ ਦਾ।
ਜੀ, ਬਿਲਕੁਲ।
ਸੋ ਐਸੀ ਵੀ ਗੱਲ ਨਹੀਂ ਹੈ, ਲੇਕਿਨ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਤੁਸੀਂ ਮੇਰੀ ਜ਼ਿੰਦਗੀ 'ਚ ਹੋ। ਗੁਰੂ ਤੇ ਹੋ ਹੀ ਮੇਰੇ, ਉਹ ਗੱਲ ਅਲੱਗ ਹੈ, ਪਰ ਮੈਂ ਤੁਹਾਨੂੰ ਦੋਸਤ ਵੀ ਮੰਨਦੀ ਹਾਂ। ਐਂਡ ਉਹ ਦੋਸਤ ਜਿੱਥੇ ਇਨਸਾਨ ਨਾ
ਨਹੀਂ, ਬਿਲਕੁਲ, ਹਾਂ, ਇਹ ਦੋਨੇ ਚੀਜ਼ਾਂ ਬਰਾਬਰ ਦੋਨਾਂ ਪਾਸਿਆਂ ਤੋਂ ਹੀ ਹੁੰਦਾ,
ਦੋਨਾਂ ਪਾਸਿਆਂ ਤੋਂ। ਇੱਕ ਸ਼ੀਸ਼ਾ ਹੁੰਦਾ ਨਾ ਦੋਸਤ।
ਜੀ, ਬਿਲਕੁਲ।
ਸ਼ੀਸ਼ੇ ਦੇ ਅੱਗੇ ਤੁਸੀਂ ਲਿਬੜੇ ਤਿਬੜੇ ਜਾਓ ਤਾਂ ਉਹ ਥੋੜ੍ਹਾ ਕਹੇਗਾ ਕਿ ਵਾਹ, ਕਿੰਨੇ ਸੋਹਣੇ ਲੱਗਦੇ। ਸਜ ਧਜ ਕੇ ਜਾਓ ਤਾਂ ਕਿੰਨਾ ਕੌਨਫੀਡੈਂਸ ਆਏਗਾ ਸ਼ੀਸ਼ੇ ਵੱਲੋਂ ਹੀ। ਸੋ ਮੈਨੂੰ ਲੱਗਦਾ ਹੈ ਹਮੇਸ਼ਾ ਕਿ ਦੋਸਤ ਜਿਹੜੇ ਨੇ ਉਹ ਸ਼ੀਸ਼ਾ ਨੇ। ਜੀ। ਤੁਹਾਡਾ ਆਈਨਾ ਨੇ, ਤੁਹਾਨੂੰ ਦਿਖਾ ਦੇਣਗੇ ਕਿ ਨਹੀਂ, ਇੱਥੇ ਨਹੀਂ, ਏਦਾਂ ਨਹੀਂ। ਸੋ ਦੋਸਤੀ ਦੀ
ਹਾਂਜੀ, ਦੋਨੋਂ ਚੀਜ਼ਾਂ ਹੀ ਹੋਣੀਆਂ ਚਾਹੀਦੀਆਂ। ਜਿੱਥੇ ਜਿੱਥੇ ਸਹੀ ਹੈ ਉਹਨੂੰ ਸਹੀ, ਜੋ ਗਲਤ ਹੈ ਗਲਤ ਦੱਸਣਾ ਚਾਹੀਦਾ। ਕਿਉਂਕਿ ਨਹੀਂ ਤਾਂ ਬਾਹਰ ਦੁਨੀਆ ਦੇ ਵਿੱਚ ਉਹਨਾਂ ਨੇ ਕਹਿਣਾ ਠੀਕ ਹੈ, ਠੀਕ ਹੈ, ਉਹਨਾਂ ਨੇ ਕਿਉਂਕਿ ਆਪਣੇ ਸਿਰ ਤੇ ਕੋਈ ਜ਼ਿੰਮੇਵਾਰੀ ਨਹੀਂ ਲੈਣੀ ਕਿਸੇ ਚੀਜ਼ ਦੀ।
ਜਾਂ ਇਹ ਦੋਸਤੀ ਤੇ ਹੀ ਅੱਜ ਹੋ ਰਹੀ ਹੈਗਾ। ਦੋਸਤੀ ਦੇ ਵਿੱਚ ਬਹੁਤੀ ਵਾਰ ਇਦਾਂ ਹੁੰਦਾ, ਲੋਕਾਂ ਦੀਆਂ ਦੋਸਤੀਆਂ ਕਿਉਂ ਟੁੱਟੀਆਂ ਜਾਂ ਕਿਉਂ ਪਿੱਛੇ ਹਟਦੇ ਲੋਕ? ਸਵਾਲ ਪਾਇਆ ਉਧਰ, ਦੋਸਤ ਦੀ ਮਜਬੂਰੀ ਨਹੀਂ ਕੋਈ ਦੇਖਣੀ। ਉਹਦਾ ਟਾਈਮ, ਉਹਦਾ ਕੁਝ ਵੀ ਨਹੀਂ ਦੇਖਣਾ ਕਿ ਉਹਨੂੰ ਵੀ ਇਹ ਹੋ ਸਕਦੀ ਹੈ ਮਜਬੂਰੀ। ਬਿਲਕੁਲ। ਇਹਦਾ ਮਤਲਬ ਤੁਸੀਂ ਉਹਦੇ ਸੱਚੇ ਦੋਸਤ ਸੀਗੇ ਹੀ ਨਹੀਂ, ਤੁਸੀਂ ਆਪਣਾ ਸਵਾਲ ਪਾ ਦਿੱਤਾ, ਤੁਸੀਂ ਇਹ ਚਾਹਿਆ, ਜਿਵੇਂ ਮੈਂ ਕਿਹਾ, ਅਸੀਂ ਆਪਣੇ ਲਫ਼ਜ਼ ਵੀ ਉਹਦੇ ਮੂੰਹ 'ਚ ਰੱਖਣਾ ਚਾਹੁੰਦੇ ਤੇ ਉਹਦਾ ਕੰਮਕਾਰ, ਉਹਦਾ ਰਿਸਪੌਂਸ ਸਾਡੇ ਮੁਤਾਬਕ ਚਾਹੁੰਦੇ ਹਾਂ ਅਸੀਂ ਕਿ ਮੈਂ ਇਹਨੂੰ ਸਵਾਲ ਪਾਇਆ, ਇਹਨੂੰ ਕਰਨਾ ਹੀ ਪੈਣਾ। ਹਾਂ, ਦੋਸਤ ਔਖਾ ਹੋ ਕੇ ਵੀ ਕਰਦੇ ਆ ਕਿ ਚਲੋ ਹੱਦੋਂ ਬਾਹਰ ਜਾ ਕੇ ਵੀ ਕਰ ਦਿੰਦੇ ਆ। ਬਹੁਤੇ ਮੈਂ ਦੇਖੇ ਇਸ ਤਰ੍ਹਾਂ ਦੋਸਤੀਆਂ ਟੁੱਟ ਗਈਆਂ ਕਿ ਮੈਂ ਉਹਨੂੰ ਇਹ ਕਿਹਾ ਸੀ ਕੰਮ, ਉਹਨੇ ਕੀਤਾ ਨਹੀਂ।
ਕੀਤਾ ਨਹੀਂ।
ਹੈ ਨਾ? ਹਾਂਜੀ। ਸੋ ਇਹ ਦੋਸਤੀਆਂ ਪਿੱਛੇ ਹੋ ਜਾਂਦੀਆਂ। ਹਾਂ, ਇਹ ਹੁੰਦਾ ਹੈ ਕਿ ਇਹਦੇ ਅਗੇਂਸਟ ਦੂਸਰੀ ਗੱਲ ਵੀ ਕਰ ਲੈਂਦੇ ਆ, ਤੁਸੀਂ ਉਸ ਦੋਸਤ ਲਈ ਹਰ ਥਾਂ ਖੜੇ ਹੁੰਦੇ ਆ, ਇਹ ਵੀ ਗੱਲ ਆ।
ਬਿਲਕੁਲ।
ਜਦੋਂ ਉਹ ਦੋਸਤ ਫਿਰ ਥੋੜ੍ਹੇ ਜਿਹਾ ਪਿੱਛੇ ਪੈਰ ਕਰਦਾ ਹੈ ਆਪਣੇ ਟਾਈਮ ਆਉਣ ਤੇ, ਫਿਰ ਜਾਇਜ਼ ਹੈ, ਫਿਰ ਪਿੱਛੇ ਹਟ ਜਾਣਾ ਚਾਹੀਦਾ ਹੈ। ਬਿਲਕੁਲ, ਕਿਉਂਕਿ ਤੁਹਾਡੀ ਵੀ ਇੱਕ ਰਿਸਪੈਕਟ ਹੈ, ਤੁਸੀਂ ਹਰਟ ਹੁੰਦੇ ਹੋ, ਤੁਹਾਡਾ ਵੀ ਇੱਕ ਟਾਈਮ ਸੀ, ਪੈਸਾ ਸੀ ਤੁਹਾਡਾ। ਅਗਰ ਤੁਸੀਂ ਹਰ ਪਲ ਖੜੇ ਸੀਗੇ ਉਹਦੇ ਲਈ, ਉਹਨੇ ਇਹ ਹਰਕਤ ਕੀਤੀ, ਫਿਰ ਲਾਜ਼ਮ ਹੈ, ਕਿਉਂਕਿ ਡਿਗਨਿਟੀ, ਇੱਜ਼ਤ ਤੋਂ ਵੱਡੀ ਕੋਈ ਦੁਨੀਆ 'ਚ ਚੀਜ਼ ਨਹੀਂ।
ਕਹਿੰਦੇ ਕਿ ਜਿਵੇਂ ਕੰਧ ਨੂੰ ਦੋਨਾਂ ਪਾਸਿਆਂ ਤੋਂ ਲਿਪਣਾ ਪੈਂਦਾ ਨਾ, ਤਾਂ ਕਿ ਉਹ ਕੰਧ ਦੀ ਉਮਰ ਲੰਬੀ ਹੋਵੇ।
ਲੰਬੀ ਹੋਵੇ।
ਜੇ ਇੱਕ ਪਾਸਿਓਂ ਇੱਕ ਜਣਾ ਲਿਪੀ ਜਾਵੇ, ਦੂਜੇ ਪਾਸੇ ਖੁਰ ਜਾਣੀ ਹੈ ਤੇ ਉਹਦੀ ਕੋਈ ਸਟਰੈਂਥ ਨਹੀਂ ਹੈਗੀ।
ਹਾਂਜੀ, ਬਿਲਕੁਲ, ਬਿਲਕੁਲ।
ਜੇ ਉਹਨੂੰ ਦੋਨਾਂ ਪਾਸਿਆਂ ਤੋਂ ਲਿਪਿਆ ਜਾਊਗਾ ਤਾਂ ਉਨੀ ਉਸ ਕੰਧ ਦੀ ਜਿਹੜੀ ਹੈ ਸਟਰੈਂਥ ਬਰਕਰਾਰ ਰਹੂਗੀ। ਬਿਲਕੁਲ। ਤੇ ਫੇਰ ਹੀ ਜਿਹੜਾ ਉਹ ਕੰਧ ਲੰਬੇ ਸਮੇਂ ਤੱਕ ਚੱਲ ਸਕਦੀ ਹੈ। ਤੇ ਇਸੇ ਤਰ੍ਹਾਂ ਰਿਸ਼ਤਿਆਂ ਦੀ ਜਿਹੜੇ ਵਿੱਚ ਇੱਕ ਦੂਸਰੇ ਦੇ ਨਾਲ ਪਿਆਰ ਜਾਂ ਫਿਰ ਕਿਸੇ ਵੀ ਰਿਸ਼ਤੇ ਦੀ ਗੱਲ ਕਰ ਲਈਏ, ਜੇ ਤੇ ਦੋਨਾਂ ਪਾਸਿਆਂ ਤੋਂ ਇਕੁਅਲੀ ਸਮਝਿਆ ਜਾਂਦਾ, ਇੱਕ ਤੌਰ ਤੇ ਉਸ ਰਿਸ਼ਤੇ ਨੂੰ ਕਹਿ ਲਓ ਵੀ ਮਾਨਤਾ ਦਿੱਤੀ ਜਾਂਦੀ, ਕਹਿ ਲਓ, ਜਾਂ ਉਹਦਾ ਧਿਆਨ ਰੱਖਿਆ ਜਾਂਦਾ, ਤਾਂ ਫੇਰ ਹੀ ਉਹ ਰਿਸ਼ਤਾ ਹਾਂ।
ਸਹੁੰ ਚੁਕਾਈ ਜਾਂਦੀ। <laughs>
ਫੇਰ ਹੀ ਜਿਹੜਾ ਉਹ ਲੰਬੇ ਸਮੇਂ
ਮੈਂ ਆਪਣਾ ਲਫ਼ਜ਼ ਐਵੇਂ ਬੋਲਣਾ ਸੀ ਵੱਡਾ, ਜਿਹੜਾ ਤੁਸੀਂ ਬੋਲਿਆ ਮਾਨਤਾ, ਉਹਦੇ ਫਿਰ ਮੁਕਾਬਲੇ ਕੋਈ ਲਫ਼ਜ਼ ਤਾਂ ਬੋਲਣਾ ਸੀ ਨਾ। ਦੋਸਤੀ ਦੀ ਸਹੁੰ ਚੁਕਾਈ ਜਾਂਦੀ।
ਬਿਲਕੁਲ, ਬਿਲਕੁਲ, ਚੱਕਣੀ ਚਾਹੀਦੀ ਹੈ ਸਹੁੰ, ਜਿੱਥੇ ਹੋ ਸਕਦਾ ਉੱਥੇ ਚੱਕਣੀ ਚਾਹੀਦੀ ਹੈ। ਹਾਂ, ਪਰ ਇੱਕ ਚੀਜ਼ ਮੈਂ ਇਹ ਵੀ ਨੋਟਿਸ ਕੀਤੀ। ਹਾਂਜੀ। ਜਿਹੜੇ ਤੁਹਾਡੇ ਵਧੀਆ ਦੋਸਤ ਹੁੰਦੇ ਨੇ ਨਾ, ਭਾਵੇਂ ਤੁਸੀਂ 2, 3, 4 ਸਾਲ ਉਹਨਾਂ ਨਾਲ ਗੱਲ ਨਾ ਹੋਈ ਹੋਵੇ, ਜਦੋਂ ਤੁਸੀਂ ਉਹਨੂੰ ਫੋਨ ਆਉਂਦਾ ਆ ਕਿਤੇ 4 ਸਾਲ ਬਾਅਦ ਵੀ ਫੋਨ ਆਇਆ, ਤੁਹਾਨੂੰ ਲੱਗਦਾ ਵੀ ਅਸੀਂ ਉੱਥੋਂ ਹੀ ਸਟਾਰਟ ਕਰ ਲਿਆ ਜਿੱਥੋਂ ਅਜੇ ਕੱਲ੍ਹ ਦੀ ਗੱਲ ਹੈ ਵੀ ਗੱਲ ਹੋਈ ਸੀ, ਉੱਥੋਂ ਜਿੱਥੋਂ ਖਤਮ ਕੀਤੀ ਸੀ ਗੱਲ, ਉੱਥੋਂ ਹੀ ਪਿਕ ਕਰ ਲਈ।
ਅਸਲ ਦੋਸਤੀ ਇਹ ਹੈ, ਮੇਰੇ ਨਾ ਇੱਕ ਬਿਜ਼ਨਸ ਪਾਰਟਨਰ ਵੀ ਸੀਗੇ, ਉਹ ਜਿਹੜਾ ਮੈਂ ਤੁਹਾਨੂੰ ਦੱਸਦੀ ਹਟੀ ਆ ਏਅਰਲਾਈਨ ਦਾ, ਤੇ ਇੱਕ ਮੇਰੇ ਹੋਰ ਕਾਲਜ ਮੇਟ ਨੇ, ਉਹ ਭਾਵੇਂ 4 ਸਾਲ ਬਾਅਦ, ਉਹ ਕੈਨੇਡਾ ਨੇ। ਮਨਪ੍ਰੀਤ, ਏਦਾਂ ਕਦੇ ਕਿਸੇ ਤੇ ਗਿਲਾ ਨਹੀਂ ਕੀਤਾ ਜੀ। ਤੂੰ ਤੇ ਫੋਨ ਹੀ ਨਹੀਂ ਕੀਤਾ, ਹੈਨਾ? ਜਾਂ ਜਿੱਥੋਂ ਅਗਲਾ ਕਈ ਵਾਰ ਫੋਨ ਆਉਂਦਾ, ਅਗਲੇ ਨੂੰ ਕੰਮ ਪੈ ਜਾਂਦਾ, ਫੈਮਿਲੀ 'ਚ ਬਿਜ਼ੀ ਹੈ ਕਿਤੇ ਕੰਮ 'ਚ, 5 ਮਿੰਟ 'ਚ ਕਰਦਾ ਹੈ। 5 ਮਿੰਟ ਦੇ 5 ਮਹੀਨੇ ਗੁਜ਼ਰ ਜਾਂਦੇ ਆ ਕਿ ਇੱਕ ਤਾਂ 4 ਸਾਲ ਗੁਜ਼ਰ ਗਏ। ਤੇ ਜਦੋਂ ਫੋਨ ਆਇਆ, ਕੋਈ ਇੱਕ ਦੂਜੇ ਨੂੰ ਨਹੀਂ ਕਿਹਾ ਕਿ ਤੂੰ ਤਾਂ 5 ਮਿੰਟ ਤੇਰੇ ਹੋਏ ਨਹੀਂ। ਉੱਥੋਂ ਹੀ ਗੱਲ ਸ਼ੁਰੂ ਕਰ ਦਿੱਤੀ, ਹੈਲੋ ਵੀ ਨਹੀਂ ਕਰਦੇ, ਮਤਲਬ ਹੈਲੋ ਵੀ ਨਹੀਂ, ਤੇ ਬਸ ਫੋਨ ਚੁੱਕਦੇ, ਹਾਂ, ਫਿਰ ਅੱਗੇ।
<laughs>
ਹਾਂ, ਬਸ ਫਿਰ ਅੱਗੇ। ਉਹ ਚੀਜ਼
ਕਿਉਂਕਿ ਇਹ ਚੀਜ਼ ਹੁੰਦੀ ਹੈ, ਜਿੱਥੇ ਅਸਲੀ ਦੋਸਤ ਹੁੰਦੇ ਨਾ, ਉੱਥੇ ਉਹ ਜਦੋਂ ਜਿੱਥੋਂ ਗੱਲ ਸਟਾਰਟ ਕਰ, ਭਾਵੇਂ ਕਿੰਨੇ ਸਾਲਾਂ ਬਾਅਦ ਗੱਲ ਹੋਈ ਹੋਵੇ, ਤੇ ਜਦੋਂ ਵੀ ਮਿਲਦੇ ਆ ਤੇ ਉੱਥੋਂ ਇਦਾਂ ਲੱਗਦਾ ਵੀ ਕੱਲ੍ਹ ਹੀ ਤਾਂ ਫੋਨ ਰੱਖਿਆ ਸੀ ਸ਼ਾਇਦ।
ਵੈਸੇ ਵੀ ਮਨਪ੍ਰੀਤ, ਕਿਸੇ ਇਨਸਾਨ ਦਾ ਇੱਕ ਤੁਹਾਡੇ ਤੇ ਭਰੋਸਾ ਜਿਹਾ ਸਾਨੂੰ ਹੋ ਜਾਂਦਾ ਹੈ, ਉਹਨੂੰ ਸਾਡੇ ਤੇ, ਸਾਨੂੰ ਉਹਦੇ ਤੇ, ਕਿ ਦਿਲੋਂ ਇਹ ਇਦਾਂ ਨਹੀਂ ਕਰ ਸਕਦਾ ਇਨਸਾਨ। ਮਤਲਬ ਇਹ ਦਿਲ ਦਾ ਬੇਈਮਾਨ ਨਹੀਂ ਹੈ, ਦਿਲ ਦਾ ਇਹ ਬਲਫ ਨਹੀਂ ਮਾਰ ਰਿਹਾ ਜਾਂ ਜੋ ਵੀ ਹੈ ਨਾ। ਸੋ ਇਹ ਬਹੁਤ, ਵੈਸੇ ਵੀ ਮਨਪ੍ਰੀਤ, ਮੈਨੂੰ ਗੱਲ ਯਾਦ ਆਈ ਦੋਸਤੀ, ਤੁਸੀਂ ਕਿਹਾ ਕੰਧ ਦੋਨੋਂ ਪਾਸੇ ਲਿਪਣੀ ਪੈਂਦੀ। ਅਸੀਂ ਪੰਜਾਬੀ ਚ ਕਹਿੰਦੇ ਨਾ, ਹੱਥ ਦੋਨੇ ਧੋਤੇ ਜਾਂਦੇ ਆ। ਇੰਗਲਿਸ਼ ਚ ਵੀ ਕਹਿੰਦੇ ਆ ਕਿ you need two hands to shake, ਦੋ ਹੀ ਹੱਥ ਸ਼ੇਕ ਹੋਣੇ, ਇੱਕ ਹੱਥ ਤਾਂ ਇਕੱਲਾ ਨਹੀਂ ਸ਼ੇਕ ਹੋ ਸਕਦਾ। ਸੋ ਇਹ ਦੋਨਾਂ ਪਾਸਿਆਂ ਤੋਂ ਹੈ। ਪਰ ਦੋਸਤੀ ਦੇ ਰਿਸ਼ਤੇ ਬਹੁਤ ਸੋਹਣੇ ਨੇ ਮਨਪ੍ਰੀਤ, ਔਰ ਹਰ ਇੱਕ ਚੀਜ਼, ਦੋਸਤੀ ਨਾ ਸਿਰਫ ਦੋ ਇਨਸਾਨਾਂ ਦੀ, ਦੋਸਤੀ ਸਾਡੀ ਸਿਹਤ ਦੇ ਨਾਲ, ਜੀ, ਸਾਡੇ ਕੰਮ ਦੇ ਨਾਲ, ਬਿਲਕੁਲ, ਸਾਡੇ ਸ਼ੌਕ ਦੇ ਨਾਲ, ਸਾਡੀ ਹਰ ਇੱਕ ਚੀਜ਼ ਦੇ ਵਿੱਚ ਦੋਸਤੀ ਦਾ ਮਤਲਬ ਇਹ ਹੈ ਕਿ ਤੁਸੀਂ ਦਿਲ ਤੋਂ ਜੁੜ ਜਾਣਾ। ਬਿਲਕੁਲ। ਕਿਸੇ ਚੀਜ਼ ਦੇ ਨਾਲ ਦੋਸਤੀ ਹੈ। ਹਾਂਜੀ।
ਸਭ ਤੋਂ ਪਹਿਲਾਂ ਆਪਣੇ ਆਪ ਨਾਲ ਹੀ ਕਰਨੀ ਜ਼ਰੂਰੀ ਹੈ।
ਹਾਂਜੀ, ਪਰ ਬਾਬਾ ਜੀ ਫਰਮਾ ਗਏ ਨੇ, ਗੁਰੂ ਨਾਨਕ ਸਾਹਿਬ, ਕਿ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ। ਸਾਨੂੰ ਖੁੱਭ ਨਹੀਂ ਜਾਣਾ ਚਾਹੀਦਾ। ਹਾਂਜੀ। ਹੈ ਨਾ, ਅਸੀਂ ਅਟੈਚ ਬਹੁਤ ਹੋ ਜਾਂਦੇ ਹਾਂ ਕਿ ਇੰਨੇ ਗਲਤਾਨ ਹੋ ਜਾਂਦੇ ਹਾਂ ਉਸ ਚੀਜ਼ ਦੇ ਵਿੱਚ। ਪਰਸਨਲੀ ਮੇਰਾ ਇਹ ਬਹੁਤ ਆ ਮੈਂ ਵਰਕ ਕਰ ਰਹੀ ਹਾਂ, ਪਰ ਮੇਰੇ ਤੋਂ ਹੋ ਨਹੀਂ ਰਿਹਾ ਇਹਦੇ ਉੱਤੇ। ਕਾਫੀ ਕਰ ਲਿਆ ਹੈ, ਤੁਸੀਂ ਕਹੋ।
ਕੋਈ ਨਹੀਂ,
ਫਿਰ ਵੀ ਮੈਂ ਕਹੂੰਗੀ ਪੜ੍ਹਾਇਓ ਪਲੀਜ਼।
ਤੈਨੂੰ ਫੱਟੀ ਲਿਖਣ ਨੂੰ ਦਵਾਂਗੇ।
ਮੈਨੂੰ ਇੰਨਾ ਵਰਕ ਕਰਕੇ ਵੀ ਮੈਨੂੰ ਲੱਗਦਾ ਸੀ ਮੈਂ ਠੀਕ ਹੋ ਗਈ ਹਾਂ, ਲੇਕਿਨ ਮੈਂ I think 40% ਠੀਕ ਹੋਈ ਹਾਂ। ਯੈਸ।
ਕੁਛ ਨਾ ਆਪਣੀ ਜਿਹੜੀ ਬੇਸਿਕ ਨੇਚਰ ਹੁੰਦੀ ਆ, ਉਹ ਉੱਥੇ ਹੀ ਰਹਿੰਦੀ ਉਹ ਉੱਥੇ ਹੀ ਰਹਿੰਦੀ ਹੈ।
ਹਾਂਜੀ। ਬਹੁਤ ਖਰਾਬ ਕਰਦੀ ਹੈ। ਕਿਸੇ ਨੇ ਮੈਸੇਜ ਕੀਤਾ ਹੈ, ਮੈਂ ਕਿਸੇ ਨੂੰ ਮੈਸੇਜ ਕੀਤਾ ਹੈ, ਬਾਕੀਆਂ ਦਾ ਨਹੀਂ ਮੈਂ ਪਰਵਾਹ ਕਰਦੀ, ਜਿਹੜੇ ਦੋ ਚਾਰ ਮੇਰੀ ਉਂਗਲੀਆਂ ਤੇ ਨੇ, ਮੈਸੇਜ ਦਾ ਜਵਾਬ ਨਹੀਂ ਆਇਆ ਸ਼ਾਮ ਤੱਕ। ਫਿਰ ਮੈਂ ਇੱਕ ਦੋ ਵਾਰ ਆਪਣੇ ਆਪ ਨੂੰ ਕਹਿਣਾ, ਹਾਂਜੀ ਬਿਜ਼ੀ, ਮੀਟਿੰਗ 'ਚ ਹੋਣੇ ਆ, ਬਿਜ਼ੀ ਹੋਣੇ ਆ, ਜਾਂ ਸ਼ੈਡਿਊਲ ਪਤਾ ਹੀ ਮੈਨੂੰ, ਤੁਹਾਡਾ ਪਤਾ ਹੀ ਹੈ ਹੁਣ ਸ਼ੈਡਿਊਲ ਹੈ ਨਾ। ਤੇ ਮੈਂ ਸੋਚਣਾ, ਫਿਰ ਅਗਰ ਲੇਟ ਮੈਸੇਜ ਅਗਲੇ ਨੇ ਦੇਖਿਆ, ਦੇਖ ਲਿਆ, ਅਗਲਾ ਬਿਜ਼ੀ ਹੈ, ਤੇ ਉਹ ਬਲੂ ਟਿਕ ਹੋ ਗਿਆ, ਮੈਨੂੰ ਫਿਰ ਤਕਲੀਫ ਸ਼ੁਰੂ ਹੋ ਜਾਣੀ ਆ। ਉੱਥੇ ਤਕਲੀਫ ਛੱਡ ਕੇ ਮੈਨੂੰ ਮੈਨਰ ਚ ਯਾਦ ਆ ਜਾਣਾ ਹੈ, ਇਹ it's bad manner. ਅੱਜ ਕੱਲ੍ਹ ਤੇ ਮੇਰੇ ਇੱਕ ਦੋਸਤ ਨੇ, ਉਹ ਮੈਨੂੰ ਹਾਸਾ ਉਹਨਾਂ ਦੀ ਗੱਲ ਤੋਂ ਬਹੁਤ, ਮੈਨੂੰ ਚੰਗਾ ਵੀ ਲੱਗਾ, ਕੁਝ ਨਵਾਂ ਸਿੱਖਦਾ ਹਰ ਪਲ। ਮੈਸੇਜ ਗਿਆ, ਮੈਸੇਜ ਗਿਆ ਤੇ ਇੱਕ ਦਿਨ ਮੈਸੇਜ ਛੋਟੇ ਛੋਟੇ ਗਿਆ, ਉਹ ਉਹਨਾਂ ਨੇ ਫੁੱਲ ਸਟਾਪ ਪਾ ਦਿੱਤਾ, ਲਾਈਕ ਇੱਕ ਡਾਟ। ਇੱਥੋਂ ਹੁਣ ਮੈਂ ਕਿਉਂਕਿ ਮੈਂ ਇਮੋਸ਼ਨਲ ਬਹੁਤ ਆ, ਮੈਂ ਅਟੈਚ ਬਹੁਤ ਹੋ ਜਾਂਦੀ, ਮੈਂ ਇਦਾਂ ਸੋਚਿਆ ਇਹਨਾਂ ਨੇ ਮੈਨੂੰ ਲਿਖਿਆ ਬਸ ਹੁਣ ਨਹੀਂ ਗੱਲ ਕਰਨੀ, ਫੁੱਲ ਸਟਾਪ ਹੋ ਗਿਆ, ਹਨਾ?
ਜੀ।
ਮੈਂ ਬੜੀ ਪਰੇਸ਼ਾਨ। ਫਿਰ 2-4 ਦਿਨ ਫੋਨ ਨਹੀਂ ਆਇਆ, ਬਿਜ਼ੀ ਬੁਜ਼ੀ ਹੋਣੇ ਆ। ਮੈਂ ਪੁੱਛਿਆ, ਹੈਲੋ ਤੋਂ ਵੀ ਪਹਿਲਾਂ ਹੀ ਪੁੱਛਿਆ ਮੈਂ ਫੋਨ ਚੁੱਕ ਕੇ ਕਿ ਪਲੀਜ਼ ਮੈਨੂੰ ਫੁੱਲ ਸਟਾਪ ਦਾ ਮਤਲਬ ਦੱਸੋ। ਮੈਨੂੰ ਇੰਨਾ ਹਾਸਾ ਆਇਆ, ਕੀ ਹੋਇਆ, ਕੀ ਹੋਇਆ? ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਨੂੰ ਫੁੱਲ ਸਟਾਪ ਦਾ ਮਤਲਬ ਚਾਹੀਦਾ, ਫਿਰ ਅੱਗੇ ਚੱਲਦੇ ਹਾਂ, ਗੱਲ ਕਰਦੇ ਹਾਂ। ਉਹਨਾਂ ਨੇ ਹੱਸ ਕੇ ਕਿਹਾ ਕਿ ਬੰਦਾ ਬਿਜ਼ੀ ਹੁੰਦਾ ਹੈ, ਫੁੱਲ ਸਟਾਪ ਦਾ ਮਤਲਬ ਹੈ ਬਾਕਸ ਖਾਲੀ ਨਹੀਂ ਭੇਜਣਾ, ਯਾਨੀ ਕਿ ਇੱਕ ਦੋ ਗੱਲਾਂ ਹੋ ਗਈਆਂ, ਉਹ ਤੋਂ ਬਾਅਦ ਯਾਨੀ ਓਕੇ, ਯਾਨੀ ਫੁੱਲ। ਮੈਂ ਕਿਹਾ ਓਕੇ ਦਾ ਕੇ ਹੀ ਲਿਖ ਦੋ ਭਾਵੇਂ, ਫੁੱਲ ਸਟਾਪ ਨਹੀਂ ਪਾਉਣਾ, ਦੱਬਣਾ ਤੁਹਾਨੂੰ ਇੱਕੋ ਹੀ ਪੈਣਾ ਹੈ। ਮੈਨੂੰ ਫੁੱਲ ਸਟਾਪ ਨਹੀਂ ਪਾਉਣਾ, ਮੈਂ ਡਰ ਜਾਂਦੀ ਹਾਂ। ਸੋ ਮੈਂ ਥੋੜੀ ਅਟੈਚ ਹੋ ਜਾਂਦੀ ਹਾਂ ਤਾਂ ਮੈਨੂੰ ਇਹ ਵੀ ਲੱਗਦਾ ਹੈ ਕਿ ਪਤਾ ਨਹੀਂ ਕਿਉਂ, ਲੇਕਿਨ ਨਹੀਂ, ਐਸਾ ਹੈ ਨਹੀਂ। ਜਦੋਂ ਤੁਹਾਡੇ ਨਾਲ ਕੋਈ ਇਨਸਾਨ ਜੁੜਿਆ, ਇਹ ਥੋੜ੍ਹਾ ਕਿ ਜ਼ਿੰਦਗੀ ਦੇ ਵਿੱਚ ਕੀ ਆਪਣਾ ਮੈਂ ਲਾਸਟ ਵੀ ਯਾਦ ਕਰਾਂ ਕਿ ਤੁਹਾਡੀ ਮੇਰੀ ਕੋਈ ਬਹਿਸ ਹੋ ਰਹੀ ਸੀ ਜਿਹੜੀ ਕਿ ਤੁਸੀਂ ਬੰਦ ਕਰ ਦਿੱਤਾ ਫੋਨ ਯਾਰ। ਸੋ ਅਟੈਚਮੈਂਟ ਬਹੁਤ ਬੁਰੀ ਹੈ, ਜਿਹੜਾ ਮੋਹ ਹੈ ਨਾ ਇਹ ਬੜਾ ਬੁਰਾ ਹੈ।
ਜੀ,
ਨੇਚਰ ਵੀ ਹੈ, ਹਾਂਜੀ, ਬਣੇ। ਵੈਸੇ ਹੁਣ ਇਹਨਾਂ ਦਿਨਾਂ 'ਚ ਬਹੁਤ ਐਕਸਪੀਰੀਅੰਸ ਹੋਇਆ, ਮੈਨੂੰ ਕਿਹਾ ਵੀ, ਸਮਝਾਇਆ ਵੀ ਗਿਆ ਕਿ don't worry. ਮੈਂ ਕਿਹਾ it means ਮੈਂ ਰੋਂਗ ਆ ਨਾ, ਗੱਲ ਹੋ ਰਹੀ ਸੀ। ਸੋ ਮੈਨੂੰ ਪਤਾ ਲੱਗਾ ਕਿ ਨਹੀਂ, ਤੂੰ ਇਦਾਂ ਨਾ ਸੋਚ, ਜਿੰਨੇ ਵੀ ਸ਼ਾਇਰ ਨੇ ਨਾ, ਰਾਈਟਰ ਨੇ, ਸਪੈਸ਼ਲੀ ਸ਼ਾਇਰ ਜਿਹੜੇ ਨੇ, ਉਹ ਤੇਰੇ ਵਾਂਗ ਹੀ ਹੁੰਦੇ ਨੇ ਕਿ ਉਹ ਤੂੰ ਬਹੁਤ ਅੰਦਰੋਂ ਸੌਫਟ ਹੈਗੀ ਆ, ਬਹੁਤ ਡਿਫਰੈਂਟ ਆ, ਇਸ ਲਈ ਇਹ ਜਿੰਨੇ ਵੀ, ਹਾਂ, ਫਿਰ ਮੈਨੂੰ ਯਾਦ ਆਏ ਕੁਝ ਸ਼ਾਇਰ ਜਿਨ੍ਹਾਂ ਨਾਲ ਬੈਠਣਾ ਹੋਇਆ। ਈਵਨ ਦੇਬੀ, ਮੇਰੇ ਗੁਰੂ ਜੀ, ਦੇਬੀ ਮਖਸੂਸਪੁਰੀ ਜੀ, ਬਹੁਤ ਹਸਾਸ, ਬਹੁਤ ਇਮੋਸ਼ਨਲ। ਉਹ ਹਰ ਵਾਰ ਕਹਿੰਦੇ ਕਿ ਜਿਹੜਾ ਬੰਦਾ ਬਹੁਤ ਇਮੋਸ਼ਨਲ ਹੈ, ਬਹੁਤ ਹਸਾਸ ਹੈ, ਉਹ ਦੁਖਦਾ ਬਹੁਤ ਛੇਤੀ ਹੈ।
ਬਿਲਕੁਲ।
ਉਹ ਇਹ ਵੀ ਫਿਰ ਮੈਨੂੰ ਹੁਣ ਸਮਝ ਆ ਗਈ। ਹਾਂਜੀ।
ਨਹੀਂ, ਕਹਿੰਦੇ ਆਪਣੇ ਦਿਲ 'ਚ ਸੌਫਟ ਕਾਰਨਰ ਰੱਖੋ, ਪਰ ਇਹ ਹੈ ਕਿ ਜਦੋਂ ਆਪਣੇ ਤੇ ਪੈਂਦੇ ਨਾ ਸੌਫਟ ਕਾਰਨਰ, ਦੁਖਦਾ ਵੀ ਬਹੁਤ ਛੇਤੀ ਹੈ।
ਬਹੁਤ ਜ਼ਿਆਦਾ ਮਨਪ੍ਰੀਤ, ਬਹੁਤ।
ਜੇਕਰ ਆਪਾਂ ਦੂਸਰਿਆਂ ਦੇ ਲਈ ਸੌਫਟ ਕਾਰਨਰ ਰੱਖਦੇ ਹਾਂ, ਹਰ ਇੱਕ ਚੀਜ਼ ਨੂੰ ਉਸ ਡੂੰਘਾਈ ਦੇ ਵਿੱਚ ਜਾ ਕੇ ਸੋਚਦੇ ਹਾਂ ਕਿ ਅਗਲਾ ਬੰਦਾ ਕੋਈ ਹਰਟ ਨਾ ਹੋਵੇ, ਪਰ ਉਹ ਸੌਫਟ ਕਾਰਨਰ ਜਿਹੜਾ ਉਹ ਸਾਡੇ ਤੇ ਵੀ ਕੰਮ ਕਰਦਾ।
ਕਰਨਾ ਚਾਹੀਦਾ।
ਜੇ ਕੋਈ ਕੁਛ ਕਰ ਰਿਹਾ ਤਾਂ ਅਸੀਂ ਉਹਦੇ ਤੋਂ ਦੁਖੀ ਹੋ ਜਾਂਦੇ ਹਾਂ।
ਹਾਂਜੀ, ਦੁਖੀ ਹੋ ਜਾਂਦੇ ਹਾਂ।
ਕਿਉਂਕਿ ਉਹ ਜੇਕਰ ਉਹ ਹਿੱਸਾ ਅਸੀਂ ਕਿਸੇ ਦੇ ਲਈ ਆਪਣੇ ਦਿਲ ਦੇ ਵਿੱਚ ਪਾ ਲਿਆ ਤਾਂ ਉਹ ਸਾਡੇ ਲਈ ਵੀ ਓਨਾ ਹੀ ਵਰਕ ਕਰਦਾ।
ਵਰਕ ਕਰਦਾ ਹੈ, ਹਾਂਜੀ, ਹਾਂਜੀ। ਦਿਲ ਵੈਸੇ ਕਹਿੰਦੇ ਮਨਪ੍ਰੀਤ, ਦਿਲ ਨਾ, ਦਿਲ ਨੂੰ ਮੋਮ ਹੋ ਜਾਣਾ ਚਾਹੀਦਾ ਹੈ, ਪੱਥਰ ਨਹੀਂ, ਕਿਉਂਕਿ ਪੱਥਰ ਨੇ ਕਦੇ ਪਿਘਲਣਾ ਨਹੀਂ। ਜੀ। ਦਿਲ ਜਿਹੜਾ ਮੋਮ ਹੈ, ਉਹਨੇ ਟਾਈਮ ਆਉਣ ਤੇ ਪਿਘਲ ਵੀ ਜਾਣਾ ਹੈ, ਪਿਘਲ ਸਕਦਾ ਹੈ ਤੇ ਟਾਈਮ ਆਉਣ ਤੇ ਸਖਤ ਵੀ ਹੋ ਸਕਦਾ ਹੈ। ਸੋ ਇਸ ਲਈ ਦਿਲ ਨੂੰ ਏਦਾਂ ਦਾ ਹੋਣਾ ਚਾਹੀਦਾ। ਹਾਂਜੀ, ਹਾਂਜੀ।
ਸਮੇਂ ਦੇ ਅਨੁਸਾਰ ਕਿ ਕਿਵੇਂ ਚੱਲ ਰਿਹਾ, ਉਸ ਹਿਸਾਬ ਨਾਲ ਕਰਨਾ ਪੈਂਦਾ ਹੈ।
ਹਾਂਜੀ, ਬਿਲਕੁਲ, ਬਿਲਕੁਲ। ਕਿਵੇਂ ਚੱਲ ਰਿਹਾ ਹੈ, ਹਾਂਜੀ।
ਤੇ ਬਿਲਕੁਲ ਜੀ, ਮੈਨੂੰ ਲੱਗਦਾ ਅੱਜ ਦੋਸਤੀ ਜ਼ਿੰਦਾਬਾਦ ਹੋ ਗਈ ਆ। <laughs> ਕਾਫੀ ਸਾਰੀਆਂ ਗੱਲਾਂ।
ਦੋਸਤੀ ਹਮੇਸ਼ਾ ਹੀ ਜ਼ਿੰਦਾਬਾਦ ਹੈ ਮਨਪ੍ਰੀਤ। ਤੁਸੀਂ ਵੱਡਿਆਂ ਦੀ ਹਿਸਟਰੀ ਵੀ ਜਦੋਂ ਅਸੀਂ ਪੜ੍ਹਦੇ ਹਾਂ, ਦੋਸਤੀਆਂ ਤੇ ਕ੍ਰਿਸ਼ਨ ਸੁਦਾਮਾ ਦੀ ਦੋਸਤੀ ਦੇਖ ਲਓ। ਜੀ। ਹੈ ਨਾ, ਕਿ ਬਹੁਤ ਮੈਂ ਹੈਰਾਨ ਹੁੰਨੀ ਆ, ਇੱਥੇ ਇਹੀ ਕਰ ਲੈਂਦੇ ਉਹਨਾਂ ਦਾ ਵਾਕਿਆ ਹੀ ਸਾਂਝਾ ਕਿ ਜਦੋਂ ਸੁਦਾਮਾ, ਜਦੋਂ ਇਹ ਸਭ ਹੋ ਗਿਆ, ਕ੍ਰਿਸ਼ਨ ਆ ਗਏ ਤਖਤ ਦੇ ਉੱਤੇ, ਰਾਜ ਦੇ ਉੱਤੇ, ਤੇ ਸੁਦਾਮਾ ਦੀ ਵਾਈਫ ਨੇ ਹੀ ਕਿਹਾ ਸੀ ਨਾ, ਸੋ ਉਹ ਪਹਿਲਾਂ ਕਹਿੰਦੇ ਨਹੀਂ, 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 ਫਿਰ ਆਏ। ਤੇ ਜਦੋਂ ਆਏ ਤੇ ਪਹਿਲਾ ਵਾਕਿਆ ਇਹ ਸੀਗਾ ਕਿ ਕੋਈ ਉਹਨਾਂ ਨੇ ਧਿਆਨ, ਮਤਲਬ ਕੋਈ ਐਡਾ ਧਿਆਨ ਨਹੀਂ ਦਿੱਤਾ, ਆਏ ਜਿੱਦਾਂ ਆਮ ਮਿਲੇ, ਚਲੇ ਗਏ, ਕੋਈ ਏਦਾਂ, ਤੇ ਵਾਪਸ ਚਲੇ ਗਏ। ਜੀ। ਤੇ ਪਰ ਜਾਂਦੇ ਜਾਂਦੇ ਸੋਚਣ ਕਿ ਕਿਉਂ ਵੀ ਮੈਨੂੰ ਇਹਨੇ ਭੇਜਿਆ ਵੀ, ਤੇ ਮੈਂ ਐਵੇਂ ਹੀ ਉੱਥੇ ਜਾ ਕੇ ਸ਼ਰਮਿੰਦਾ। ਬ੍ਰਾਹਮਣ ਸੀਗੇ, ਆਪਣੀ ਇੱਕ ਡਿਗਨਿਟੀ, ਆਪਣੀ ਇੱਕ ਇੱਜ਼ਤ, ਆਪਣਾ ਇੱਕ ਰੁਤਬਾ, ਚਾਹੇ ਪੈਸੇ ਨਾਲ ਰੁਤਬਾ ਨਹੀਂ ਹੁੰਦਾ ਵੈਸੇ।
ਜੀ, ਜੀ, ਬਿਲਕੁਲ।
ਲੋਕ ਸਮਝਦੇ ਪੈਸੇ ਨਾਲ ਰੁਤਬਾ ਹੁੰਦਾ ਹੈ। ਚਲੇ ਗਏ, ਕਹਿੰਦੇ ਕਿ ਬਹੁਤ ਪਛਤਾਵਾ ਹੈ। ਜਿਹੜਾ ਦੋਸਤ ਮੇਰੇ ਤੇ ਜਾਨ ਦਿੰਦਾ ਸੀ, ਜਿਹਨੂੰ ਮੈਂ ਇੰਨਾ ਪੂਜਦਾ, ਇੰਨਾ ਮੰਨਦਾ ਆ, ਕੀ ਕੀਤਾ ਉਹਨੇ, ਮੈਨੂੰ ਪਛਾਣਿਆ ਤੱਕ ਨਹੀਂ। ਜੀ। ਕਈ ਦਿਨ ਘੁਲਦੇ ਰਹੇ, ਫਿਰ ਦੁਬਾਰਾ ਮਨ ਦੇ ਵਿੱਚ ਆਇਆ ਨਾ, ਜਿਵੇਂ ਹੁਣ ਕੋਈ ਨਾਰਾਜ਼ਗੀ ਹੋਵੇ, ਆਪਾਂ ਬਹੁਤ ਘੁਲਦੇ ਆਂ, ਫਿਰ ਆਪਾਂ ਸੋਚਦੇ ਆਂ, ਇਹਨੂੰ ਮੈਂ ਪੁੱਛ ਹੀ ਲਵਾਂ ਇੱਕ ਵਾਰ, ਬੈਠ ਕੇ ਗੱਲ ਹੀ ਕਰ ਲਵਾਂ, ਤੂੰ ਕੀਤੀ ਕਿਉਂ ਏਦਾਂ, ਫਿਰ ਦੇਖੀ ਜਾਊਗੀ, ਸਾਡੇ ਨਾਲ ਹੈ ਇਹ।
ਹਾਂਜੀ, ਬਿਲਕੁਲ।
ਫਿਰ ਮਨ ਚ ਆਇਆ ਕਿ ਨਹੀਂ, ਮੈਂ ਇੱਕ ਵਾਰ, ਮੈਂ ਤਾਂ ਇਹ ਗਿਲਾ ਸ਼ਿਕਵਾ ਕਰਨਾ। ਆ ਗਏ। ਜਦੋਂ ਆਏ ਤੇ ਫਿਰ ਕ੍ਰਿਸ਼ਨ ਨੰਗੇ ਪੈਰੀਂ ਦੌੜੇ ਆਏ। ਫਿਰ ਦਰਵਾਜ਼ੇ ਤੇ ਆ ਕੇ ਲੈ ਕੇ ਗਏ, ਆਪਣੇ ਤਖਤ ਦੇ ਉੱਤੇ ਬਿਠਾਇਆ, ਆਪਣੇ ਉੱਤੇ, ਫਿਰ ਸਭ ਕੁਝ ਕੀਤਾ ਉਹ ਜੋ। ਫਿਰ ਸੁਦਾਮਾ ਨੇ ਪੁੱਛਿਆ ਕਿ ਇਹ ਕੀ ਹੈ ਨਾ, ਰਘੁਵਰ ਵੀ ਕਿਹਾ ਜਾਂਦਾ ਉਹਨਾਂ ਨੂੰ, ਰਘੁਵਰ, ਰਘੁਵੀਰ ਕਿਹਾ ਜਾਂਦਾ ਹੈ ਰਾਮ ਨੂੰ, ਹੈ ਨਾ, ਤੇ ਸ਼ਾਮ, ਕ੍ਰਿਸ਼ਨ ਦੇ ਬੜੇ ਨਾਮ ਨੇ, ਹੈ ਨਾ। ਜੀ।
ਕਹਿੰਦੇ ਕਿ ਇਹ ਕੀ ਸੀ? ਪਹਿਲੇ ਮੈਂ ਆਇਆ ਏਦਾਂ ਤੁਸੀਂ, ਹੈ ਨਾ, ਤੇ ਹੁਣ ਨੰਗੇ ਪੈਰੀਂ ਦੌੜੇ ਆਏ ਹੋ ਬਾਹਰ ਲੈਣ ਗੇਟ ਤੇ, ਫਿਰ ਅੰਦਰ ਬਿਠਾਇਆ, ਫਿਰ ਕਿੰਨੀ ਸੇਵਾ, ਉਹਨਾਂ ਦੇ ਪੈਰ ਆਪਣੇ ਹੱਥਾਂ ਦੇ ਨਾਲ ਧੋਤੇ ਕ੍ਰਿਸ਼ਨ ਨੇ। ਦੋਸਤੀ ਦੀ ਐਡੀ ਉਹ। ਉਹ ਕਹਿੰਦੇ, ਪਹਿਲੇ ਕਹਿੰਦੇ ਸੁਦਾਮਾ, ਤੁਸੀਂ ਆਪਣੇ ਮਨ ਤੋਂ ਨਹੀਂ ਸੀ ਆਏ, ਦਿਲ ਥੋੜ੍ਹਾ ਸੀ ਤੁਹਾਡਾ, ਕਸ਼ਮਕਸ਼ ਦੇ ਵਿੱਚ ਸੀ, ਦੁਚਿੱਤੀ ਦੇ ਵਿੱਚ ਸੀਗੇ ਤੁਸੀਂ, ਕਹੇ ਤੇ ਆਏ, ਤੁਹਾਡਾ ਮਨ ਨਹੀਂ, ਅੰਦਰ ਪਤਾ ਨਹੀਂ ਕਿੰਨੇ ਉਹ ਸੀਗੇ। ਹੁਣ ਤੋਂ ਤੁਸੀਂ ਇੱਕ ਹੱਕ ਦੇ ਨਾਲ ਆਏ ਕਿ ਜਾ ਕੇ ਗੱਲ ਕਰਾਂ, ਜਾ ਕੇ ਮਿਲਾਂ, ਜਾ ਕੇ ਦੇਖਾਂ। ਸੋ ਇਹ ਦੋਸਤੀ ਦਾ ਜਿਹੜਾ ਵੱਡਾ। ਵੈਸੇ ਕੱਲ੍ਹ ਵੀ ਮੈਂ ਪ੍ਰੋਗਰਾਮ 'ਚ ਗੱਲ ਕਰ ਰਹੀ ਸੀ ਮਨਪ੍ਰੀਤ, ਕਿਸੇ ਇਨਸਾਨ ਦੇ ਨਾਲ ਨਾ ਅਸੀਂ ਦੋਸਤੀ ਉਹਦੇ ਰੁਤਬੇ ਦੇਖ ਕੇ ਵੀ ਕਰ ਲੈਂਦੇ ਹਾਂ। ਜੀ। ਉਹਦੀ ਸ਼ਕਲ, ਨਹੀਂ, ਇਹ ਕੀ ਹੈ, ਹੈ ਨਾ, ਏਦਾਂ ਵੀ ਹੋ ਜਾਂਦਾ। ਰੁਤਬਾ ਤੇ ਬਾਅਦ ਦੀ ਗੱਲ ਹੈ ਕਿ ਉਹ ਕਿੱਦਾਂ ਦਾ ਲੱਗਦਾ ਸੀ, ਹੈ ਨਾ। ਉਹੀ ਇਨਸਾਨ ਅੰਦਰੋਂ ਹੀਰਾ ਹੋ ਨਿਕਲਦਾ।
ਬਿਲਕੁਲ।
ਅਸੀਂ ਪੁੱਠੀ ਚਾਲ ਚੱਲਦੇ ਹਾਂ। ਚਾਲ ਕਿਹੜੀ ਹੈ ਸਿੱਧੀ? ਇੱਕ ਇਨਸਾਨ ਦਾ ਸੁਭਾਅ, ਅਖਲਾਕ, ਮਿਲਵਰਤਨ, ਉਹਦਾ ਦਿਲ, ਉਹਦੀਆਂ ਆਦਤਾਂ, ਉਹਦੇ ਵਿਚਾਰ। ਪਹਿਲਾ ਇਹ ਸਟੈਪ ਹੈ ਜੀ, ਹੈ ਨਾ? ਫਿਰ ਸ਼ਕਲ ਨੂੰ ਨਹੀਂ ਮੈਂ ਇੱਥੇ ਲਊਂਗੀ। ਫਿਰ ਉਸ ਤੋਂ ਬਾਅਦ ਉਹਦੀ ਦੁਨੀਆਦਾਰੀ ਹੈ ਕਿ ਉਹਦਾ ਸਰਕਲ ਕੈਸਾ ਹੈ ਲੋਕਾਂ ਦੇ ਵਿੱਚ, ਕਿੱਦਾਂ ਦੇ ਲੋਕ ਉਹਦੇ ਦੋਸਤ ਨੇ। ਬਾਕੀ ਗੱਲਾਂ ਫੇਰ ਆਉਂਦੀਆਂ। ਹਾਂ, ਅਗਰ ਤੁਹਾਨੂੰ ਹੁਣ ਮੰਨ ਲਓ ਮੈਨੂੰ ਪਹਿਨਣ ਓੜ੍ਹਨ ਦਾ ਬਹੁਤਾ ਸ਼ਊਰ ਨਹੀਂ ਹੈ, ਬਹੁਤਾ ਸੈਂਸ ਨਹੀਂ ਹੈ ਮੈਨੂੰ ਕੱਪੜੇ ਕੁਪੜੇ ਪਾਉਣ ਦੀ, ਠੀਕ ਹੈ, ਤੁਹਾਨੂੰ ਮੇਰੀ ਉੱਦਾਂ ਤੁਹਾਡੇ ਨਾਲ ਮੇਰੀ ਹੋ ਗਈ ਹੈ ਦੋਸਤੀ, ਤੁਹਾਨੂੰ ਮੇਰਾ ਖਿਆਲ ਚੰਗਾ ਲੱਗਾ ਜਾਂ ਮੇਰੀ ਗੱਲ ਕੁਝ ਵੀ ਚੰਗਾ ਲੱਗਾ, ਮੰਨ ਲਓ, ਮੈਨੂੰ ਏਦਾਂ ਲੱਗਦਾ ਹੈ, ਫਿਰ ਤੁਸੀਂ ਆਪਣੇ ਦੋਸਤ ਨੂੰ ਖੁੱਲ੍ਹੇ ਸਰੇਆਮ ਕਹਿ ਸਕਦੇ ਹੋ, ਤੂੰ ਨਾ ਇਹ ਨਾ ਪਾਇਆ ਕਰ, ਇਹ ਨਹੀਂ ਚੰਗਾ ਲੱਗਾ ਸੀ ਤੈਨੂੰ, ਸੋਹਣਾ ਨਹੀਂ ਲੱਗਦਾ ਸੀ। ਜੀ। ਹੈ ਨਾ? ਉਹਦੀਆਂ, ਕਿਉਂਕਿ ਸੁਭਾਅ ਨਹੀਂ ਬਦਲੇ ਜਾ ਸਕਦੇ, ਆਦਤਾਂ ਬਦਲੀਆਂ ਜਾ ਸਕਦੀਆਂ। ਤੁਸੀਂ ਉਹਦੇ ਸੁਭਾਅ ਨਾਲ ਜੁੜੇ ਹੋ, ਉਹਦਾ ਸੁਭਾਅ ਤੁਹਾਨੂੰ ਪਸੰਦ ਨਹੀਂ ਤਾਂ ਫਿਰ ਜੁੜੋਗੇ ਨਹੀਂ। ਸੁਭਾਅ ਨਾਲ ਤੇ ਜੁੜ ਗਏ ਜੀ, ਪਰ ਉਹਦੀ ਆਦਤਾਂ ਨੂੰ ਤੁਸੀਂ ਕਰ ਸਕਦੇ ਹੋ। ਜੀ। ਪਰ ਅਸੀਂ ਜਿਹੜੀ ਦੁਨੀਆਦਾਰੀ ਹੈ, ਇਹ ਉਲਟੀ ਚਾਲ ਇਸ ਤਰ੍ਹਾਂ ਹੈ ਕਿ ਅਸੀਂ ਪਹਿਲਾਂ ਦੇਖਦੇ ਹਾਂ ਇਹਦਾ ਰੁਤਬਾ ਕੀ ਹੈ, ਕਿ ਅੱਛਾ ਇਹ ਤਾਂ ਛੋਟੇ ਜਿਹੇ ਘਰ 'ਚ ਰਹਿ ਰਿਹਾ ਹੈ, ਜਾਂ ਇਹਦੇ ਕੋਲ ਗੱਡੀ ਨਹੀਂ ਹੈ, ਜਾਂ ਇਹਦਾ ਕੰਮ ਪਤਾ ਨਹੀਂ ਕੀ ਹੈ। ਸ਼ਕਲ ਦੇਖੀ ਹੈ ਕਿੱਦਾਂ ਦੀ, ਸਭ ਤੋਂ ਪਹਿਲਾਂ ਸ਼ਕਲ ਤੇ, ਫਿਰ ਕਿਤੇ ਜਾ ਕੇ ਦਿਲ ਤਾਂ ਅਸੀਂ ਬਾਅਦ 'ਚ ਹੀ ਪਛਾਣਦੇ ਔਰ ਉਹਨੂੰ ਵੀ ਤੋੜ ਦਿੰਦੇ ਹਾਂ। ਬਿਲਕੁਲ। ਸੋ ਇਹ ਦੋਸਤੀ ਦੇ ਰੁਤਬੇ ਨੇ। ਅੱਜ ਦਾ ਵਾਕਈ ਪ੍ਰੋਗਰਾਮ ਦੋਸਤੀ ਤੇ ਹੋ ਗਿਆ ਹੈ।
ਬਿਲਕੁਲ, ਹੋਣਾ ਵੀ ਚਾਹੀਦਾ ਕਿਉਂਕਿ ਬਾਕੀ ਰਿਸ਼ਤਿਆਂ ਦੇ ਉੱਪਰ ਗੱਲ ਕਰ ਲੈਂਦੇ ਹਾਂ, ਪਰ ਦੋਸਤੀ ਦੇ ਉੱਪਰ ਬਹੁਤ ਘੱਟ ਹੁੰਦੀ ਆ।
ਘੱਟ ਗੱਲ ਹੁੰਦੀ, ਹਾਂਜੀ।
ਜ਼ਰੂਰ ਇਸ ਰਿਸ਼ਤੇ ਦੇ ਉੱਪਰ ਵੀ ਗੱਲ ਕਰਨੀ, ਕਿਉਂਕਿ ਕਈ ਵਾਰੀ ਖੂਨ ਦੇ ਰਿਸ਼ਤਿਆਂ ਦੇ ਨਾਲੋਂ ਜਿਹੜੇ ਦੋਸਤੀ ਦੇ ਰਿਸ਼ਤੇ ਨੇ, ਉਹ ਜ਼ਿਆਦਾ ਖੜ੍ਹੇ ਹੁੰਦੇ।
ਸੌਰੀ, ਤੁਹਾਡੀ ਗੱਲ ਕਰਦੇ, ਮੈਂ ਕਿਹਾ ਕੱਪੜਾ ਪਾਉਣਾ ਜਿਹੜਾ ਹੈ ਉਹ ਜਿਹੜਾ ਤੁਸੀਂ ਸਿਖਾ ਸਕਦੇ ਆ ਦੋਸਤ ਨੂੰ, ਖਾਣਾ ਪੀਣਾ, ਬੈਠਣਾ ਉੱਠਣਾ, ਸਮਾਜ। ਜਦੋਂ ਮਦਰਸ ਡੇ ਦਾ ਪ੍ਰੋਗਰਾਮ ਹੋਇਆ ਸੀ, ਮੇਰਾ ਤਾਂ 100% ਦਿਲ ਸੀ ਇੱਕ ਹੋਰ।